ਪਿਛਲੇ 5 ਮਹੀਨਿਆਂ ਤੋਂ ਤਨਖਾਹਾਂ ਨਾ ਮਿਲਣ ਕਾਰਨ ਗੁਰਦਾਸਪੁਰ ਦੇ ਸਰਕਾਰੀ ਬੇਅੰਤ ਕਾਲਜ ਆਫ ਇੰਜੀਨੀਅਰਿੰਗ ਦੇ ਮੁਲਾਜ਼ਮਾਂ ਨੇ ਅੱਜ ਕਾਲਜ ਦੇ ਬਾਹਰ ਗੇਟ ਸਾਹਮਣੇ ਬੈਠ ਕੇ ਪੰਜਾਬ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਅਤੇ ਮੰਗ ਕੀਤੀ ਕਿ ਉਹਨਾਂ ਦੀਆਂ 5 ਮਹੀਨੇ ਤੋਂ ਰੋਕੀਆਂ ਗਈਆਂ ਤਨਖਾਹਾਂ ਜਲਦ ਜਾਰੀ ਕੀਤੀਆਂ ਜਾਣ। ਜੇਕਰ ਉਹਨਾਂ ਦੀਆਂ ਮੰਗਾਂ ਵੱਲ ਜਲਦ ਧਿਆਨ ਨਾ ਦਿੱਤਾ ਗਿਆ ਤਾਂ ਸੰਘਰਸ਼ ਨੂੰ ਹੋਰ ਤੇਜ਼ ਕੀਤਾ ਜਾਵੇਗਾ।
ਸਾਡੇ ਹੱਕ ਇੱਥੇ ਰੱਖ, ਸਾਡੇ ਹੱਕ ਇੱਥੇ ਰੱਖ, ਮੁਲਾਜ਼ਮ ਏਕਤਾ ਜਿੰਦਾਬਾਦ, ਮੁਲਾਜ਼ਮ ਏਕਤਾ ਜਿੰਦਾਬਾਦ।
ਅਸੀਂ ਇੱਥੇ 95 ਤੋਂ ਸਾਰੇ ਜੌਬ ਕਰ ਰਹੇ ਹਾਂ। ਸਾਨੂੰ 5 ਮਹੀਨੇ ਹੋ ਗਏ ਤਨਖਾਹਾਂ ਨਹੀਂ ਮਿਲੀਆਂ। ਸਾਨੂੰ ਸਾਡੇ ਘਰ ਦਾ ਗੁਜ਼ਾਰਾ ਕਰਨਾ ਵੀ ਔਖਾ ਹੋ ਗਿਆ ਹੈ। ਬੱਚਿਆਂ ਦੀ ਫੀਸਾਂ ਦੇਣੀਆਂ ਆ, ਹੋਰ ਘਰ ਦੇ ਖਰਚੇ ਨੇ। ਲੋਕਾਂ ਨੂੰ ਦੀਵਾਲੀ ਤੇ ਬੋਨਸ ਮਿਲਿਆ, ਸਾਨੂੰ ਦੀਵਾਲੀ ਤੇ ਆਪਣੀ ਤਨਖਾਹ ਵੀ ਨਹੀਂ ਮਿਲੀ ਹੈ। ਅਸੀਂ ਬਹੁਤ ਮੁਸ਼ਕਲ ਨਾਲ ਆਪਣੇ ਤਿਉਹਾਰ ਲੰਘਾਏ ਆ ਤੇ ਇਸ ਕਰਕੇ ਬਹੁਤ ਔਖਾ ਆ। ਸਾਡੀ ਪੰਜਾਬ ਸਰਕਾਰ ਨੂੰ, ਉਸ ਤੋਂ ਪਹਿਲਾਂ ਸਾਨੂੰ ਆਪਣੇ ਕਾਲਜ ਦੇ ਪ੍ਰਸ਼ਾਸਨ ਨੂੰ, ਲੋਕਲ ਪ੍ਰਸ਼ਾਸਨ ਨੂੰ, ਪੰਜਾਬ ਸਰਕਾਰ ਨੂੰ ਤੇ ਸਾਡੇ ਮਿਨਿਸਟਰ, ਡਾਇਰੈਕਟਰ, ਸਾਡੇ ਚੰਨੀ ਸਾਹਿਬ ਜੋ ਮੰਤਰੀ ਨੇ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਸਾਡੀਆਂ ਤਨਖਾਹਾਂ ਦਿੱਤੀਆਂ ਜਾਣ ਤਾਂ ਜੋ ਅਸੀਂ ਆਪਣੇ ਬੱਚਿਆਂ ਦਾ ਆਪਣਾ ਗੁਜ਼ਾਰਾ ਸਹੀ ਢੰਗ ਨਾਲ ਕਰ ਪਾਈਏ। ਠੀਕ ਹੈ, ਇੰਨਾ ਮੁਸ਼ਕਲ ਹੋ ਗਿਆ ਆ ਕਿ ਹੁਣ ਆਪਾਂ ਨੂੰ ਦਫ਼ਤਰਾਂ ਵਿੱਚ ਕੰਮ ਕਰਨਾ ਅੱਧੇ ਦਿਨ ਦਾ ਬੰਦ ਕੀਤਾ। ਜੇ ਸਾਡੀ ਨਹੀਂ ਸੁਣੀ ਗਈ, ਅਸੀਂ ਪੂਰੇ ਦਿਨ ਦਾ ਬੰਦ ਕਰਾਂਗੇ।
ਕਿੰਨੇ ਮਹੀਨੇ ਤਨਖਾਹਾਂ ਨੇ?
5 ਮਹੀਨੇ ਦੀ ਤਨਖਾਹ ਸਾਨੂੰ ਨਹੀਂ ਮਿਲੀ ਹੈ।
ਕਿੰਨੇ ਮੁਲਾਜ਼ਮ ਜਿਹੜੇ ਕੰਮ ਕਰਦੇ?
ਇੱਥੇ 300 ਪਰਿਵਾਰ ਹੈ। ਸਾਰੇ ਲੋਕ ਔਖੇ ਹੋਏ ਪਏ ਆ, ਸਭ ਦੇ ਬੱਚੇ ਔਖੇ ਹੋਏ ਪਏ ਨੇ ਤੇ ਅਸੀਂ ਕਿੱਧਰ ਨੂੰ ਜਾਵਾਂਗੇ? ਔਰ ਕਈ ਲੋਕ ਇੱਥੇ ਸਰਕਾਰੀ ਜੌਬ ਛੱਡ ਕੇ ਆਏ ਸੀਗੇ ਕਿ ਗਵਰਨਮੈਂਟ ਦਾ ਕਾਲਜ ਹੈ, ਪਰ ਅੱਜ ਇੱਥੇ ਗਵਰਨਮੈਂਟ ਸਾਡੀ ਸਾਰ ਨਹੀਂ ਲੈ ਰਹੀ ਹੈ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਹੈ। ਅਸੀਂ ਚਿੱਠੀਆਂ ਵੀ ਪਾ ਰਹੇ ਹਾਂ, ਡਾਇਰੈਕਟਰ ਨੂੰ, ਸੈਕਟਰੀ ਨੂੰ ਚਿੱਠੀਆਂ ਪਾ ਰਹੇ ਹਾਂ, ਕੋਈ ਨਹੀਂ ਸਾਡੀ ਸਾਰ ਲੈ ਰਿਹਾ। ਜੇ ਇਹ ਸਾਡਾ ਇਸੇ ਤਰ੍ਹਾਂ ਰਿਹਾ, ਅਸੀਂ ਪੂਰਾ ਕਾਲਜ ਬੰਦ ਕਰ ਦਿਆਂਗੇ, ਅਸੀਂ ਕੋਈ ਕੰਮ ਨਹੀਂ ਕਰਾਂਗੇ ਤੇ ਆਪਾਂ ਆਪਣਾ ਪੂਰੇ ਕਰਾਂਗੇ, ਕਾਰਵਾਈ ਕਰਾਂਗੇ। ਔਰ ਸਾਨੂੰ ਆਪਾਂ ਇੱਥੋਂ ਤੱਕ ਸਿਰਫ ਪੰਜਾਬ ਗਵਰਨਮੈਂਟ ਨੂੰ ਨਹੀਂ ਕਹਿੰਦੇ, ਅਸੀਂ ਦਿੱਲੀ ਸਰਕਾਰ ਨੂੰ ਵੀ ਕਹਿੰਦੇ ਆ, ਮੋਦੀ ਸਾਹਿਬ ਨੂੰ ਕਹਿੰਦੇ ਆ। ਉਹ ਆਪਣੇ ਸਿੱਖਿਆ ਦੇ ਇੰਨੇ ਉਹ ਹੈਗੇ ਨੇ, ਅਗਾਂਹ ਵਧੂ ਨੇ, ਸਿੱਖਿਆ ਨੂੰ ਇੰਨਾ ਪ੍ਰੇਰਿਤ ਕਰ ਰਹੇ ਨੇ, ਪਛੜੇ ਲੋਕਾਂ ਬੱਚਿਆਂ ਨੂੰ ਇੰਨੀ ਸਿੱਖਿਆ ਦੇ ਰਹੇ ਨੇ, ਸਾਡੀ ਆ ਕੇ ਸਾਰ ਕਿਉਂ ਨਹੀਂ ਲੈਂਦੇ ਉਹ? ਸਾਡੇ ਉਹ ਦਿਓਲ ਸਾਹਿਬ ਨੇ, ਸਨੀ ਦਿਓਲ ਸਾਹਿਬ ਨੇ, ਉਹ ਕਿਉਂ ਨਹੀਂ ਇੱਥੇ ਆਪਣੇ ਇਲਾਕੇ ਦਾ ਕੇ, ਏਰੀਆ ਦਾ ਕੇ ਜਾਇਜ਼ਾ ਲੈਂਦੇ? ਕਿਉਂ ਨਹੀਂ ਇੱਥੇ ਆ ਕੇ ਸਾਰ ਲੈਂਦੇ ਸਾਡੀ? ਜਦੋਂ ਵੋਟਾਂ ਲੈਣੀਆਂ ਹੁੰਦੀਆਂ ਨੇ, ਉਦੋਂ ਸਾਰੇ ਆ ਜਾਂਦੇ ਆ। ਤੇ ਦੂਸਰੀ ਗੱਲ ਇਹ, ਕਿਉਂਕਿ ਇਹ ਆਪਾਂ ਇੱਥੇ ਲੋਕਲ ਪ੍ਰਸ਼ਾਸਨ ਹੈ ਨਾ, ਲੋਕਲ ਐਮਐਲਏ ਨੇ ਆ, ਕੋਈ ਅਸੀਂ ਕੱਲ੍ਹ ਦੇ ਬੈਠੇ, ਕਿਸੇ ਨੇ ਸਾਡੀ ਸਾਰ ਨਹੀਂ ਲਈ ਇੱਥੇ ਆ ਕੇ।
ਕਿ ਸਾਨੂੰ ਇੱਥੋਂ ਇਸ ਕਾਲਜ ਵਿੱਚ 5 ਮਹੀਨੇ ਤੋਂ ਤਨਖਾਹ ਨਹੀਂ ਮਿਲ ਰਹੀ ਔਰ ਉਸ ਤੋਂ ਪਹਿਲਾਂ ਜਿਹੜੀਆਂ ਚਾਰ ਤਨਖਾਹਾਂ ਮਿਲੀਆਂ ਸੀ, ਉਹ ਵੀ ਇੱਕ ਟੈਂਪਰੇਰੀ ਅਰੇਂਜਮੈਂਟ। ਸਾਡੇ ਕਾਲਜ 'ਚ ਜਿਹੜੇ ਅਵੇਲੇਬਲ ਫੰਡ ਹੈਗੇ ਆ ਟਿਊਸ਼ਨ ਫੰਡ ਤੋਂ ਬਿਨਾਂ, ਉਹਦੇ ਅਗੇਂਸਟ ਹੀ ਸਾਨੂੰ ਸੌਫਟ ਲੋਨ ਦਿੱਤਾ ਗਿਆ ਸੀ।
ਜਿਸ ਚਿੱਠੀ ਦੇ ਹਿਸਾਬ ਨਾਲ ਸੌਫਟ ਲੋਨ ਦਿੱਤਾ ਗਿਆ ਸੀਗਾ, ਉਹਨਾਂ ਸਾਨੂੰ ਚਾਰ ਤਨਖਾਹਾਂ ਮਿਲੀਆਂ, ਪਰ ਉਸ ਚਿੱਠੀ ਵਿੱਚ ਇਹ ਕਹਾਣੀ ਲਿਖ ਦਿੱਤੀ ਕਿ ਜਿਹੜੀਆਂ ਫੀਸਾਂ ਤੁਸੀਂ ਦੁਬਾਰਾ ਇਕੱਠੀਆਂ ਕਰੋਗੇ, ਪਹਿਲਾਂ ਇਸ ਲੋਨ ਨੂੰ ਵਾਪਸ ਕਰੋਗੇ। ਮੈਨੂੰ ਦੱਸੋ, ਕਿਹੜਾ ਲੋਨ ਇਹੋ ਜਿਹਾ ਹੈਗਾ ਜਿਹੜਾ 2-3 ਮਹੀਨੇ 'ਚ ਵਾਪਸ ਕਰਨਾ ਹੁੰਦਾ ਹੈ? ਲੋਨ ਤਾਂ ਇੱਕ ਫੈਸਿਲਿਟੀ ਹੁੰਦੀ ਹੈ, ਜਦੋਂ ਬੰਦੇ ਦੀ ਗੁੰਜਾਇਸ਼ ਹੁੰਦੀ ਹੈ, ਉਸ ਟਾਈਮ ਉਹ ਲੋਨ ਵਾਪਸ ਕੀਤਾ ਜਾਂਦਾ ਹੈ। ਔਰ ਉਸ ਤੋਂ ਬਾਅਦ ਸਾਡੇ ਕੋਲ ਅਜੇ ਵੀ ਅਵੇਲੇਬਲ ਫੰਡ ਹੈਗੇ ਆ। ਮੈਂ ਗੌਰਮੈਂਟ ਨੂੰ ਰਿਕੁਐਸਟ ਕਰਦਾ ਹਾਂ ਵੀ ਉਹ ਅਵੇਲੇਬਲ ਫੰਡ ਵਿੱਚੋਂ ਸਾਨੂੰ ਉਸੇ ਤਰ੍ਹਾਂ ਇੱਕ ਟੈਂਪਰੇਰੀ ਅਰੇਂਜਮੈਂਟ ਕਰਕੇ ਬਾਕੀ ਰਹਿੰਦੀਆਂ ਤਨਖਾਹਾਂ ਦਿੱਤੀਆਂ ਜਾਣ ਅਤੇ ਇਸ ਕਾਲਜ ਦੀ ਗ੍ਰਾਂਟ ਜਲਦੀ ਤੋਂ ਜਲਦੀ ਰਿਲੀਜ਼ ਕੀਤੀ ਜਾਵੇ, ਤਾਂ ਕੋਈ ਇਹਦਾ ਕੋਈ ਪਰਮਾਨੈਂਟ ਹੱਲ ਸਾਨੂੰ ਦਿਖਾਈ ਦੇਵੇ। ਅਸੀਂ ਸਾਰੇ ਬੜੇ ਰਿਪਿਊਟਡ ਇੰਸਟੀਚਿਊਟ ਛੱਡ ਕੇ, ਇਸ ਰਿਪਿਊਟਡ ਗੌਰਮੈਂਟ ਆਰਗੇਨਾਈਜੇਸ਼ਨ ਛੱਡ ਕੇ ਅਸੀਂ ਇਸ ਕਾਲਜ 'ਚ ਸਿਰਫ ਇਸ ਕਰਕੇ ਆਏ ਹਾਂ ਵੀ ਸ਼ਾਇਦ ਅਸੀਂ ਗੌਰਮੈਂਟ ਕਾਲਜ 'ਚ ਜਾ ਰਹੇ ਹਾਂ ਅਪਗ੍ਰੇਡ ਹੋ ਕੇ, ਪਰ ਸਾਨੂੰ ਨਹੀਂ ਪਤਾ ਸੀ ਵੀ ਸਾਡੀ ਹਾਲਤ ਇਹ ਹੋ ਜਾਣੀ ਅੱਜ। ਸਾਡੇ ਕਾਲਜ ਦੇ ਵਿੱਚ ਬਹੁਤ ਹੀ ਪੜ੍ਹੇ ਲਿਖੇ, ਕੋਈ ਕੈਨੇਡਾ ਤੋਂ PhD ਕਰਕੇ ਆਇਆ, ਕੋਈ IIT ਤੋਂ PhD ਕਰਕੇ ਆਇਆ, ਕੋਈ NIT ਤੋਂ PhD ਕਰਕੇ ਆਇਆ, ਕਈਆਂ ਨੇ ਪੰਜਾਬ ਟੈਕਨੀਕਲ ਯੂਨੀਵਰਸਿਟੀ ਤੋਂ PhD ਕੀਤੀਆਂ ਹੋਈਆਂ ਆ। ਪਰ ਸਾਨੂੰ ਇਹ ਨਹੀਂ ਪਤਾ ਵੀ ਇੰਨਾ ਪੜ੍ਹਨ ਤੋਂ ਬਾਅਦ ਸਾਡੀ ਐਡੀ ਮਾੜੀ ਹਾਲਤ ਹੋਣੀ ਆ ਪੜ੍ਹਿਆਂ ਲਿਖਿਆਂ ਦੀ ਵੀ ਅਸੀਂ ਦਰੀਆਂ ਤੇ ਬੈਠ ਕੇ ਅਸੀਂ ਗਿੜਗੜਾਵਾਂਗੇ ਇਸ ਗੌਰਮੈਂਟ ਦੇ ਅੱਗੇ ਵੀ ਸਾਨੂੰ ਜਿਹੜੀ ਹੈਗੀ ਆ ਤਨਖਾਹ ਦਿੱਤੀਆਂ ਜਾਣ। ਅਜੇ ਅਸੀਂ ਗਿੜਗੜਾ ਰਹੇ ਹਾਂ, ਪਰ ਜੇ ਸਾਨੂੰ ਗੌਰਮੈਂਟ ਨੇ ਮਜਬੂਰ ਕਰ ਦਿੱਤਾ ਤਾਂ ਅਸੀਂ ਇਸ ਆਪਣੀ ਲਹਿਰ ਨੂੰ, ਇਸ ਧਰਨੇ ਨੂੰ ਬਹੁਤ ਅੱਗੇ ਤੱਕ ਲੈ ਕੇ ਜਾਵਾਂਗੇ।
ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ, Live Bharat.
एक बार जो मैंने कमिटमेंट कर दी तो फिर मैं अपने आप की भी नहीं सुनता।
पहचाना, पहचाना, पहचाना।
ਬਿਲਕੁਲ ਜੀ ਬਿਲਕੁਲ, ਇਹ ਨੇ ਜੇਪੀ ਸਿੰਘ ਕੈਂਬਰਿਜ ਇੰਟਰਨੈਸ਼ਨਲ ਅਕੈਡਮੀ ਵਾਲੇ। ਜੋ ਇਹ ਕਹਿੰਦੇ ਨੇ ਉਹ ਕਰਕੇ ਦਿਖਾਉਂਦੇ ਨੇ, ਆਪਣਾ ਕੀਤਾ ਹੋਇਆ ਹਰ ਵਾਅਦਾ ਨਿਭਾਉਂਦੇ ਨੇ। ਇੱਕ, ਦੋ, ਤਿੰਨ, ਚਾਰ ਨਹੀਂ ਬਲਕਿ ਵੀਜ਼ਿਆਂ ਦੇ ਢੇਰ ਲਵਾਉਂਦੇ ਨੇ। ਤੇ ਹੁਣ ਵੀਜ਼ਿਆਂ ਦੇ ਢੇਰ ਲੱਗਣ ਲਈ ਤਿਆਰ ਹੋ ਜਾਵੇ ਮਾਲਵਾ, ਕਿਉਂਕਿ ਜੇਪੀ ਸਿੰਘ ਖੁਦ ਆ ਰਹੇ ਨੇ ਹੁਣ ਮਾਲਵੇ ਦੀ ਧਰਤੀ ਤੇ ਹਰ ਸ਼ਨੀਵਾਰ ਮੋਗਾ। ਜੇਕਰ ਤੁਸੀਂ ਵੀ ਪੜ੍ਹਨ ਲਈ ਜਾਣਾ ਚਾਹੁੰਦੇ ਹੋ ਵਿਦੇਸ਼, ਤਾਂ ਮਿਲਣਾ ਨਾ ਭੁੱਲਣਾ, ਕਿਉਂਕਿ ਜੇਕਰ ਤੁਹਾਡੀ ਪ੍ਰੋਫਾਈਲ ਦੇਖ ਕੇ ਜੇਪੀ ਸਿੰਘ ਨੇ ਕਮਿਟਮੈਂਟ ਕਰ ਦਿੱਤੀ ਤਾਂ ਸਮਝੋ ਤੁਹਾਡਾ ਵੀਜ਼ਾ ਪੱਕਾ ਹੀ ਹੈ। ਫੇਰ ਨੋਟ ਕਰ ਲਓ, ਜੇਪੀ ਸਿੰਘ ਮਿਲਣਗੇ ਹਰ ਸ਼ਨੀਵਾਰ 21 ਨਵੰਬਰ ਤੋਂ ਮੋਗਾ ਦੇ ਬਿਗ ਬੈਨ ਹੋਟਲ ਦੇ ਵਿੱਚ, ਨੀਅਰ ਬੱਸ ਸਟੈਂਡ।